ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਪੱਦੀ ਜਗੀਰ ਵਿਖੇ ਬੜੇ ਚਿਰ ਤੋਂ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਮੰਗ ਉੱਠ ਰਹੀ ਸੀ, ਉਸ ਨੂੰ ਪੂਰਾ ਕਰਦੇ ਹੋਏ ਬੀਡੀਪੀਓ ਦਫ਼ਤਰ ਫਿਲੌਰ ਵੱਲੋਂ ਪਿੰਡ ਵਿੱਚ ਪ੍ਰਬੰਧਕ ਲਾਏ ਹੋਏ ਹਨ। ਉਹਨਾਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਗ੍ਰਾਮ ਪੰਚਾਇਤ ਤੇ ਸਮੂਹ ਮੈਂਬਰਾਂ ਦੇ ਸਹਿਯੋਗ ਦੇ ਨਾਲ ਸੀਵਰੇਜ ਪਾਈਪ ਪਾਉਣ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਗ੍ਰਾਮ ਪੰਚਾਇਤ ਮੈਂਬਰਾਂ ਅਤੇ ਪਤਵੰਤੇ ਸੱਜਣਾਂ ਵੱਲੋਂ ਸਤਿਗੁਰੂ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਸੀਵਰੇਜ ਪਾਈਪ ਪਾਉਣ ਦਾ ਕੰਮ ਮਾਨਯੋਗ ਮਹੰਤ ਹਰਜੀਤ ਸਿੰਘ, ਸ਼੍ਰੀਮਤੀ ਕੁਲਦੀਪ ਕੌਰ ਸਰਪੰਚ ਨੇ ਆਪਣੇ ਕਰ ਕਮਲਾਂ ਦੇ ਨਾਲ ਸੜਕ ਕਿਨਾਰੇ ਟੱਕ ਲਾ ਕੇ ਸਾਂਝੇ ਤੌਰ ਤੇ ਉਦਘਾਟਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਕਬਾਲ ਸਿੰਘ ਹੇਅਰ ਨੇ ਦੱਸਿਆ ਕਿ ਸਰਕਾਰੀ ਸਕੂਲ, ਮਾਤਾ ਦਾ ਮੰਦਰ, ਲੱਖ ਦਾਤਾ ਪੀਰ ਦੀ ਦਰਗਾਹ, ਵਾਲਮੀਕੀ ਮੰਦਰ ਨਜ਼ਦੀਕ ਹੋਣ ਕਾਰਨ ਛੱਪੜ ਦਾ ਓਵਰਫਲੋ ਪਾਣੀ ਸੜਕ ਵਿੱਚ ਆਉਣ ਕਾਰਨ ਸਕੂਲ ਜਾਣ ਵਾਲੇ ਬੱਚੇ ਅਤੇ ਰਾਹਗੀਰਾਂ ਨੂੰ ਗੰਦੇ ਪਾਣੀ ਵਿੱਚ ਹੀ ਲੰਘਣ ਦਾ ਲੰਘਣਾ ਪੈਂਦਾ ਸੀ। ਉਹਨਾਂ ਦੀ ਮੰਗ ਨੂੰ ਲੰਮੇ ਸਮੇਂ ਤੋਂ ਲਟਕ ਰਹੀ ਸੀ। ਉਸ ਸਰਕਾਰ ਦੇ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਓਵਰਫਲੋ ਪਾਣੀ ਨੂੰ ਦੂਸਰੇ ਛੱਪੜ ਵਿੱਚ ਪਾਉਣ ਲਈ ਸੀਵਰੇਜ ਪਾਈਪ ਲਾਈਨ ਵਿਛਾਉਣ ਦਾ ਜਿਹੜਾ ਕੰਮ ਅੱਜ ਸ਼ੁਰੂ ਕੀਤਾ ਗਿਆ। ਸੋ ਪਿੰਡ ਵਿੱਚ ਪੰਜਾਬ ਸਰਕਾਰ ਵੱਲੋਂ ਆਈਆਂ ਗ੍ਰਾਂਟਾਂ ਤਹਿਤ ਕੰਮ ਕੀਤੇ ਗਏ, ਜਿਨ੍ਹਾਂ ਵਿੱਚ ਪਾਣੀ ਦੀ ਟੈਂਕੀ ਦੀ ਮੋਟਰ ਦੀ ਰਿਪੇਅਰ ਕਰਵਾ ਕੇ ਉਸ ਨੂੰ ਡੂੰਘਾ ਕਰਕੇ ਵਿੱਚ ਹੋਰ ਪੈਪ ਪਵਾਏ ਗਏ, ਬਿਜਲੀ ਦਾ ਮੀ ਟਰਾਂਸਫਾਰਮ ਵੱਡਾ ਕਰਵਾਇਆ ਗਿਆ, ਕਲਰਾਂ ਮੁਹੱਲੇ ਵਿੱਚ ਸਰਕਾਰੀ ਮੋਟਰ ਦਾ ਬੋਰ ਕਰਵਾ ਕੇ ਉਹਨੂੰ ਚਾਲੂ ਕੀਤਾ ਗਿਆ। ਇਸ ਮੌਕੇ ਸ਼੍ਰੀਮਤੀ ਕੁਲਵੀਰ ਕੌਰ ਕੁਲਦੀਪ ਕੌਰ ਨੇ ਪੰਜਾਬ ਸਰਕਾਰ ਤੇ ਦਿੱਤੇ ਸਹਿਯੋਗ ਲਈ ਤਹਿ ਦਿਲੋਂ ਧੰਨਵਾਦ ਕੀਤਾ। ਸਾਰੇ ਨਗਰ ਨਿਵਾਸੀਆਂ ਨੇ ਇੱਥੇ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਦਿੱਤੀਆਂ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report, Dosanjh live news channel ਰਾਹੀਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਸ ਪੇਜ ਨਾਲ ਜੁੜਨ ਲਈ ਇਸ ਪੇਜ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ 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 ਜੀ। ਦੋਏ ਕਾਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਅਰਦਾਸ ਬੇਨਤੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੁਣਾਂ ਜੀ ਸਹਾਇ। ਅਰਜੁਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਕਰ ਨਾਉ ਨਿਧਿ ਆਵੈ।
ਧਾਏ ਸਭ ਤੇ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਤੇ ਹੋਣਾ ਜੀ ਸਹਾਇ, ਸਭ ਤੇ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਅੱਠੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੰਡਟ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਧਰਮ ਨਹੀਂ ਹਾਰਿਆ। ਸਿੱਖੀ ਕੇਸਾ ਸੁਆਸਾ ਸੰਗ ਨਿਭਾਹੀ, ਤਿਨਾਂ ਸਮੂਹ ਸਿੰਘਾਂ ਸਿੰਘਣੀਆਂ ਭੁਜੰਗਿਆਂ ਦੀ ਕਮਾਈ ਦਾ ਧਿਆਨ ਧਰ ਕੇ, ਤਖਤਾਂ ਸਰਬੱਤ ਗੁਰਦੁਆਰਾ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ। ਖਾਲਸਾ ਸਾਹਿਬ ਜੀ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਾਨੀ ਮਾ ਮਤ ਉੱਚੀ, ਮਤ ਪਾਤ ਦੇ ਰਾਖੇ ਆਪ ਅਕਾਲ ਪੁਰਖ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਪਿੰਡ ਪੱਦੀ ਜਗੀਰ ਦੀ ਸਮੂਹ ਪੰਚਾਇਤ, ਸਮੂਹ ਨਗਰ ਨਿਵਾਸੀ ਅਤੇ ਨਗਰ ਦੇ ਮਾਣਯੋਗ ਤੇ ਸਤਿਕਾਰਯੋਗ ਮਹੰਤ ਹਰਜੀਤ ਦਾਸ ਜੀ ਔਰ ਪਿੰਡ ਪੱਦੀ ਜਗੀਰ ਦੇ ਪਤਵੰਤੇ ਸੱਜਣ, ਮੇਨ ਸੱਜਣ ਤੇ ਸਰਪੰਚ ਬੀਬੀ ਕੁਲਦੀਪ ਕੌਰ ਅਤੇ ਸਮੂਹ ਗ੍ਰਾਮ ਪੰਚਾਇਤ ਤੇ ਐਨ ਆਰ ਆਈ ਵੀਰ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਇੱਕ ਛੱਪੜ ਤੋਂ ਦੂਸਰੇ ਛੱਪੜ ਤੱਕ ਜਿਹੜਾ ਵੇਸਟ ਪਾਣੀ ਹੈ ਗੁਰੂ ਮਹਾਰਾਜ, ਉਹ ਪਾਈਪ ਲਾਈਨ ਵਿਛਾ ਕੇ ਦੂਸਰੇ ਛੱਪੜ ਵਿੱਚ ਪਾਣੀ ਪਾਇਆ ਜਾਣਾ ਜਾਣਾ ਹੈ। ਸੋ ਸਤਿਗੁਰੂ ਮਹਾਰਾਜ ਜੀ ਇਸ ਟਾਈਮ ਪਾਈਪ ਲਾਈਨ ਦਾ ਜਿਹੜਾ ਉਹ ਕੰਮ ਆਰੰਭ ਕਰਨ ਦੀ ਆਪ ਜੀ ਦੇ ਪਾਸੋਂ ਆਗਿਆ ਮੰਗਦੇ ਨੇ। ਸਤਿਗੁਰੂ ਪਾਤਸ਼ਾਹ ਜੀ, ਪਾਣੀ ਪਾਉਣ ਵਾਸਤੇ ਪਾਈਪ ਲਾਈਨ ਪਾਉਣ ਦੀ ਆਰੰਭਤਾ ਦੀ ਆਗਿਆ ਬਖਸ਼ਿਸ਼ ਕਰੋ ਜੀ। ਕਾਰਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ, ਸਮੂਹ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਲੇਬਰ ਤੇ ਮਿਸਤਰੀਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਮਸ਼ੀਨਰੀ ਤੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਨਿਰਵਿਘਨਤਾ ਸਹਿਤ ਕਾਰਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ। ਗੁਰੂ ਮਹਾਰਾਜ ਜੀ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ ਪਿੰਡ ਪੱਦੀ ਜਗੀਰ ਨੂੰ ਗੁਰੂ ਮਹਾਰਾਜ ਉੱਨਤੀ ਵੱਲ ਲੈ ਕੇ ਜਾਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਨਗਰ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਦੇਹ ਅਰੋਗਤਾ ਦੀਆਂ ਦਾਤਾਂ ਤੇ ਇਤਫਾਕ ਬਖਸ਼ਿਸ਼ ਕਰਨਾ, ਸਤ ਸੰਤੋਖ ਬਖਸ਼ਿਸ਼ ਕਰਨਾ। ਸਤਿਗੁਰੂ ਮਹਾਰਾਜ ਮਠਿਆਈ ਦਾ ਪ੍ਰਸ਼ਾਦ ਹਾਜ਼ਰ ਕਰਦੇ ਨੇ, ਦਰ ਪ੍ਰਵਾਨ ਕਰੋ ਜੀ। ਪ੍ਰਵਾਨ ਹੋਇਆ ਮਠਿਆਈ ਦਾ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਸਤਿਗੁਰੂ ਮਹਾਰਾਜ ਪਾਣੀ ਕੱਢਣ ਵਾਸਤੇ ਗੁਰੂ ਸਾਹਿਬ ਜੀ ਪਾਈਪ ਲਾਈਨ ਵਿਛਾਉਣ ਵਾਸਤੇ ਕੰਮ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਕਾਰਜਾਂ ਵਿੱਚ ਸਫਲਤਾ ਬਖਸ਼ਣੀ। ਸਹੀ ਗੁਰੂ ਪਿਆਰੇ ਮੇਲ, ਜਿਨ੍ਹਾਂ ਮਿਲਾਪ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੰਨ ਪਾਣੀ ਮੁਝ ਉਪਾਏ, ਦੁਖ ਦਾਲਤ ਭਨ ਤਰ। ਅੰਨ ਪਾਣੀ ਮੁਝ ਉਪਾਏ, ਦੁਖ ਦਾਲਤ ਭਨ ਤਰ। ਸਭੇ ਜੀ ਸਮਾ, ਸਭੇ ਜੀ ਸਮਾ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅਰਦਾਸ ਸੁਣੀ ਸੁਣੀ ਦਾਤਾਰ, ਹੋਈ ਸ੍ਰੇਸ਼ਟ ਠਰ।
ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੱਦੀ ਜਗੀਰ ਵਿਖੇ, ਜੋ ਕਿ ਇੱਥੇ ਲਾਗੇ ਛੱਪੜ ਪੈਂਦਾ ਆ, ਇੱਥੇ ਗੌਰਮੈਂਟ ਹਾਈ ਸਕੂਲ ਪੱਦੀ ਜਗੀਰ ਦਾ ਸਕੂਲ ਵੀ ਲਾਗੇ ਆ, ਤਾਂ ਮਾਤਾ ਦਾ ਮੰਦਿਰ ਵੀ ਲਾਗੇ ਆ ਜੀ, ਤਾਂ ਲੱਖ ਦਾਤੇ ਦੀ ਜਗ੍ਹਾ ਵੀ ਆ, ਬਾਲਮੀਕ ਦਾ ਮੰਦਿਰ ਵੀ ਆ ਜੀ ਲਾਗੇ, ਤਾਂ ਸਾਡੇ ਮਹੰਤਾਂ ਦਾ ਡੇਰਾ ਵੀ ਇਹ ਜੋ ਕਿ ਬਹੁਤ ਮਸ਼ਹੂਰ ਆ, ਉਹ ਵੀ ਲਾਗੇ ਪੈਂਦਾ। ਤਾਂ ਬੜੀ ਤੰਗੀ ਆਉਂਦੀ ਸੀ, ਤਾਂ ਇੰਨਾ ਉੱਥੇ ਗੰਦ ਪਿਆ ਸੀ, ਓਵਰਫਲੋ ਹੋਇਆ ਸੀ, ਪਾਣੀ ਕਿਸੇ ਪਾਸੇ ਨਿਕਾਸ ਨਹੀਂ ਸੀਗਾ। ਸਾਰੇ ਪਿੰਡ ਦਾ ਪਾਣੀ ਇੱਥੇ ਪੈਂਦਾ ਆ, ਤਾਂ ਇਹ ਛੱਪੜ ਛੋਟਾ ਆ। ਕਈ ਵਾਰੀ ਸਰਕਾਰਾਂ ਨੂੰ ਲਿਖ ਕੇ ਵੀ ਭੇਜਿਆ ਹੈ ਵੀ ਇਹਨੂੰ ਕੋਈ ਨਵੇਂ ਮਾਡਲ ਦਾ ਬਣਾਇਆ ਜਾਵੇ, ਪਰ ਫਿਰ ਵੀ ਅੱਜ ਸਾਰਿਆਂ ਦੀ ਬੜੀ ਕਿਰਪਾ ਹੋਈ ਆ, ਸਾਰੇ ਪਿੰਡ ਪਿੰਡ ਵਾਸੀ ਇਕੱਠੇ ਹੋਏ ਆ। ਮਹੰਤ ਹਰ ਹਰਜੀਤ ਦਾਸ ਜੀ ਸਾਡੇ ਮਾਣਯੋਗ ਨੇ, ਉਹ ਵੀ ਆਏ ਨੇ। ਅੱਜ ਅਸੀਂ ਜੇ ਸੀ ਬੀ ਲਿਆ ਕੇ ਸਰਕਾਰੀ ਤੌਰ 'ਤੇ ਪੰਜਾਬ ਗੌਰਮੈਂਟ ਦੀ ਮਦਦ ਨਾਲ ਅੱਜ ਇਹ ਕੰਮ ਸ਼ੁਰੂ ਕਰਾਇਆ ਆ ਕਿ ਜਿਹੜਾ ਓਵਰਫਲੋ ਦਾ ਪਾਣੀ ਆ ਦੋ ਫੁੱਟ, ਉਹ ਦੂਜੇ ਢਾਬ ਕੰਢੇ ਵਾਲੇ ਛੱਪੜ ਦੇ ਵਿੱਚ ਚੱਲ ਜਾਵੇ ਤਾਂ ਬਹੁਤ ਵਧੀਆ ਹੈ ਵੀ ਓਵਰਫਲੋ ਨਹੀਂ ਹੋਊਗਾ, ਪਾਣੀ ਨਹੀਂ ਭਰੀ ਭਰੂਗਾ। ਬੱਚਿਆਂ ਨੂੰ ਬਹੁਤ ਤੰਗੀ ਆਉਂਦੀ ਸੀ, ਸਕੂਲ ਦੇ ਬੱਚਿਆਂ ਨੂੰ ਬਹੁਤ ਮੁਸ਼ਕਲ ਸੀਗਾ। ਹੁਣ ਤਾਂ ਪਾਣੀ ਮੁਸ਼ਕ ਮਾਰਨ ਲੱਗ ਪਿਆ ਸੀਗਾ, ਤਾਂ ਬਿਮਾਰੀਆਂ ਲੱਗ ਰਹੀਆਂ ਸੀ ਲੋਕਾਂ ਨੂੰ, ਬਹੁਤ ਮੁਸ਼ਕਲ ਸੀਗਾ। ਚਲੋ ਸਾਡੀ ਪੰਚਾਇਤ ਵੀ ਬੜੇ ਦੇਰ ਤੋਂ ਕੋਸ਼ਿਸ਼ ਕਰ ਰਹੀ ਸੀਗੀ ਵੀ ਕੰਮ ਹੋ ਜਾਵੇ, ਕਿਸੇ ਕਾਰਨਾਂ ਕਰਕੇ ਰੁਕਿਆ ਹੋਇਆ ਸੀ, ਪਰ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਵਾਹਿਗੁਰੂ ਦੀ, ਤਾਂ ਅੱਜ ਇਹ ਕੰਮ ਅਸੀਂ ਸ਼ੁਰੂ ਕਰਾ ਦਿੱਤਾ ਆ ਪੰਜਾਬ ਗੌਰਮੈਂਟ ਦੀ ਮਦਦ ਨਾਲ। ਬਾਕੀ ਅਸੀਂ ਇੱਥੇ ਸਾਡੀ ਟੈਂਕੀ ਦਾ ਆ, ਉਹ ਵੀ ਪਾਣੀ ਬਹੁਤ ਘੱਟ ਸੀਗਾ, ਮੋਟਰ ਲਵਾਈ ਆ ਜੀ, ਇਹ ਮੋਟਰ ਪਵਾਈ ਆ, ਰਿਪੇਅਰ ਕਰਾਈ ਆ। ਟਰਾਂਸਫਾਰਮ ਬੜੇ ਚਿਰਾਂ ਤੋਂ ਵੀਕ ਸੀਗਾ, ਤਾਂ ਉਹੀ ਚੱਲੀ ਜਾਂਦਾ ਸੀ ਜਦ ਦੀ ਟੈਂਕੀ ਲੱਗੀ ਆ। ਉਹ ਵੀ ਅਸੀਂ ਗੌਰਮੈਂਟ ਦੀ ਮਦਦ ਨਾਲ ਦੌੜ ਭੱਜ ਕਰਕੇ ਨਵਾਂ ਟਰਾਂਸਫਾਰਮ ਵੱਡਾ ਰਖਾ ਦਿੱਤਾ ਆ, ਤਾਂ ਹੁਣ ਪਾਣੀ ਬੜਾ ਵਧੀਆ ਮਿਲ ਰਿਹਾ। ਤਾਂ ਬਾਕੀ ਅਸੀਂ ਕਲਰਾਂ ਵਿਖੇ, ਸਾਡੀ ਕਲਰਾਂ ਕਲੋਨੀ ਆ, ਉੱਥੇ ਵੀ ਅਸੀਂ ਪੰਜਾਬ ਗੌਰਮੈਂਟ ਦੀ ਮਦਦ ਨਾਲ ਨਵਾਂ ਬੋਰ ਕਰਾਤਾ ਹੈ ਜੀ, ਵੱਡਾ ਬੋਰ ਕਰਾਤਾ ਆ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਚਾਲੂ ਹੋ ਜਾਊਗਾ। ਚਾਲੂ ਕਰ ਲਿਆ, ਕਨੈਕਸ਼ਨ ਲੱਗਣਾ ਬਾਕੀ ਆ। ਕਨੈਕਸ਼ਨ ਚਲੋ ਆ ਹੁਣ ਵੋਟਾਂ ਵਾਟਾਂ ਦਾ ਚੱਕਰ ਕਰਕੇ ਹਜੇ ਨਹੀਂ ਲੱਗ ਰਿਹਾ, ਉਹ ਵੀ ਲੱਗ ਜਾਵੇ। ਬਾਕੀ ਸਾਡੀ ਆਹ ਸਮੱਸਿਆ ਬਹੁਤ ਜ਼ਰੂਰੀ ਸੀਗੀ। ਸਾਨੂੰ ਬਹੁਤ ਸਹਿਯੋਗ ਆ ਜੀ ਐਨ ਆਰ ਆਈ ਵੀਰਾਂ ਦਾ ਵੀ, ਪਿੰਡ ਵਾਸੀਆਂ ਦਾ ਵੀ। ਤਾਂ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਇਕੱਠੇ ਰਹੀਏ ਤਾਂ ਪਿੰਡ ਦਾ ਵਿਕਾਸ ਹੋਈ ਜਾਵੇ, ਤਾਂ ਬਾਕੀ ਸਾਰੇ ਖੁਸ਼ੀਆਂ ਮਾਣਨ। ਹੁਣ ਸਾਡੇ ਇੱਥੇ ਤੀਆਂ ਦਾ ਮੇਲਾ ਲੱਗਾ, ਬੜੀ ਧੂਮ ਧਾਮ ਨਾਲ ਲੱਗਾ। ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਵੀ ਸਾਰਾ ਪਿੰਡ ਇਕੱਠਾ ਹੋ ਕੇ ਮਨਾਈਏ ਤਾਂ ਬਹੁਤ ਵਧੀਆ ਗੱਲ ਆ। ਪਹਿਲਾਂ ਕਲਰਾਂ ਵਾਲੇ ਹੋਰ ਪਾਸੇ ਮਨਾਉਂਦੇ ਸੀਗੇ, ਕਲਰੀ ਮਨਾਉਂਦੇ ਸੀ, ਉਹਨਾਂ ਨੂੰ ਇਕੱਠੇ ਕੀਤਾ। ਇਹ ਤੀਆਂ ਦਾ ਪ੍ਰੋਗਰਾਮ ਸਾਡੇ ਪਹਿਲੇ ਸਰਪੰਚ ਮਨੋਹਰ ਲਾਲ ਲਾਖਾ ਜੀ ਉਹਨੇ ਸ਼ੁਰੂਆਤ ਕੀਤੀ ਸੀ, ਤਾਂ ਹਜੇ ਤੇ ਕੰਮ ਚੱਲੀ ਜਾਂਦਾ ਆ। ਤਾਂ ਚਲੋ ਹੁਣ ਦੇ ਸਰਪੰਚ ਵੀ ਪੂਰੀ ਮਦਦ ਕਰਦੇ ਆ, ਤਾਂ ਮਨਾਉਂਦੇ ਆ, ਤਾਂ ਪਿੰਡ ਜਦੋਂ ਇਕੱਠਾ ਹੁੰਦਾ ਬੜੀ ਖੁਸ਼ੀ ਹੁੰਦੀ ਹੈ ਜੀ। ਬਾਕੀ ਚਲੋ ਆਹ ਕੰਮ ਸ਼ੁਰੂ ਹੋ ਗਿਆ ਜੀ, ਅਤੇ ਤਾਂ ਬਾਕੀ ਸਾਰਿਆਂ ਦੀ ਕਿਰਪਾ ਹੋਊਗੀ, ਐਨ ਆਰ ਆਈ ਵੀਰਾਂ ਦੀ ਵੀ। ਚਲੋ ਵੱਧ ਚੜ੍ਹ ਕੇ ਸਹਿਯੋਗ ਵੀ ਦਿਓ ਤਾਂ ਕੰਮ ਵੀ ਹੋਣਗੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।